ਪਿਆਰੇ ਦੋਸਤੋ, ਅੱਜ ਆਪਾਂ ਇੱਕ ਬਿਲਕੁਲ ਹੀ ਨਵਾਂ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ। ਆਪਾਂ ਜਾਣਦੇ ਹਾਂ ਕਿ ਇਹ ਕੁਦਰਤ ਬਹੁਤ ਅਦਭੁਤ ਆ, ਬਹੁਤ ਵਿਸਮਾਦੀ ਆ, ਬਹੁਤ ਇਹਦੇ ਵਿੱਚ ਅਜੀਬੋ ਗਰੀਬ ਜਾਨਵਰ ਨੇ, ਪੰਛੀ ਨੇ, ਇਸ ਦੇ ਪਹਾੜ ਨੇ, ਬਹੁਤ ਸਾਰੀਆਂ ਦੁਨੀਆ ਦੇ ਵਿੱਚ ਘਟਨਾਵਾਂ ਹੁੰਦੀਆਂ ਜਿਨ੍ਹਾਂ ਦਾ ਸਾਡੇ ਕੋਲ ਪਹਿਲੀ ਨਜ਼ਰ 'ਚ ਸਾਨੂੰ ਪਤਾ ਨਹੀਂ ਲੱਗਦਾ ਕਿ ਇਹ ਕੀ ਹੋ ਰਿਹਾ ਹੈਗਾ। ਅਜਿਹੇ ਜਿਹੜੇ ਵਰਤਾਰੇ ਨੇ, ਅਜਿਹੇ ਜਿਹੜੇ ਅਦਭੁਤ ਵਿਸਮਾਦੀ ਘਟਨਾਵਾਂ ਨੇ, ਉਹਨਾਂ ਦੇ ਬਾਰੇ ਰਾਜਪਾਲ ਸਿੰਘ ਜੀ ਨੇ ਇੱਕ ਪੁਸਤਕ ਲਿਖੀ ਹੈਗੀ ਆ, ਉਹਦਾ ਨਾਂ ਹੈਗਾ ਕਿ ਉੱਡਣੀ ਮੱਛੀ। ਉਸ ਪੁਸਤਕ ਦੇ ਵਿੱਚੋਂ ਜਿਹੜੇ ਦਿਲਚਸਪ ਵਾਕਿਆ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਿਆ ਕਰਾਂਗੇ। ਇਹ ਜਿਹੜਾ ਐਪੀਸੋਡ ਆ, ਇਹ ਜਿਹੜੀ ਜਾਣਕਾਰੀ ਹੋਊਗੀ, ਇਹ ਛੋਟੇ ਬੱਚਿਆਂ ਦੇ ਵੀ ਬਹੁਤ ਵੱਡੇ ਕੰਮ ਦੀ ਹੋਵੇਗੀ। ਅੱਜ ਦੀ ਜਿਹੜੀ ਗੱਲ ਆ ਉਹ ਆਪਾਂ ਸ਼ੁਰੂ ਕਰਦੇ ਹਾਂ। ਇਹ ਤੁਸੀਂ ਭਲਾ ਦੁਨੀਆ ਦੇ ਵਿੱਚ ਜਿੰਨੇ ਵੀ ਜਾਨਵਰ ਨੇ ਉਹਨਾਂ ਵਿੱਚੋਂ ਉਹ ਕਿਹੜਾ ਜਾਨਵਰ ਆ ਜਿਹੜਾ ਜਾਨਵਰ ਸਭ ਤੋਂ ਵੱਡਾ ਹੈ? ਆਕਾਰ ਵਿੱਚ, ਭਾਰ ਵਿੱਚ ਕਿਹੜਾ ਜਾਨਵਰ ਵੱਡਾ ਹੈ? ਥੋੜ੍ਹਾ ਜਿਹਾ ਦਿਮਾਗ ਲਗਾਓ ਕਿ ਕਿਹੜਾ ਜਾਨਵਰ ਸਭ ਤੋਂ ਵੱਡਾ ਹੋ ਸਕਦਾ ਹੈ ਭਾਰ ਵਿੱਚ, ਆਕਾਰ ਵਿੱਚ। ਤਾਂ ਸਾਡੇ ਦਿਮਾਗ ਦੇ ਵਿੱਚ ਜਿਹੜੀ ਪਹਿਲੀ ਚੀਜ਼ ਆਉਂਦੀ ਆ ਉਹ ਆਉਂਦੀ ਆ ਕਿ ਸ਼ਾਇਦ ਹਾਥੀ ਸਭ ਤੋਂ ਵੱਡਾ ਜਾਨਵਰ ਹੋਵੇਗਾ। ਇਸੇ ਤਰ੍ਹਾਂ ਜੇ ਅਸੀਂ ਕਹੀਏ ਕਿ ਨਹੀਂ ਹਾਥੀ ਨਹੀਂ, ਜਿਵੇਂ ਬਾਤ ਪਾਈ ਜਾਂਦੀ ਆ ਤੇ ਇੱਕ ਬਾਤ ਬੁੱਝਣ ਵਾਲਾ ਹੁੰਦਾ, ਉਹ ਕਹਿੰਦਾ ਨਹੀਂ ਹਾਥੀ ਨਹੀਂ, ਤਾਂ ਫਿਰ ਸਾਡੇ ਦਿਮਾਗ 'ਚ ਆਉਂਦਾ ਕਿ ਸ਼ਾਇਦ ਜਿਹੜੇ ਅੱਜ ਧਰਤੀ 'ਤੇ ਨਹੀਂ ਡਾਇਨਾਸੌਰ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਵੱਡੇ ਰੈਪਟਾਈਲ ਸੀਗੇ, ਉਹ ਸਭ ਤੋਂ ਵੱਡੇ ਹੁੰਦੇ ਹੋਣਗੇ। ਕਿਸੇ ਹੱਦ ਤੱਕ ਇਹ ਗੱਲ ਵੀ ਸਹੀ ਆ, ਪਰ ਫਿਰ ਵੀ ਅੱਜ ਧਰਤੀ 'ਤੇ ਜਿਉਂਦਾ ਜਾਗਦਾ ਸਭ ਤੋਂ ਵੱਡਾ ਜੀਵ ਕਿਹੜਾ ਹੈ? ਪਤਾ ਹੈ ਤੁਹਾਨੂੰ? ਜੇ ਨਹੀਂ ਪਤਾ ਤਾਂ ਅਜਿਹੇ ਹੋਰ ਹਜ਼ਾਰਾਂ ਸਵਾਲਾਂ ਦੇ ਜਵਾਬ ਕਿ ਜਿਵੇਂ ਜਿਹੜੇ ਸਾਡੇ ਹੈਗੇ ਆ ਚਮਗਾਦੜ ਜਾਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਚਾਮ ਚਿੜਕਾਂ, ਇਹ ਹੈਰਾਨੀ ਵਾਲੀ ਗੱਲ ਹੈਗੀ ਆ ਕਿ ਇਹ ਜਿਹੜੇ ਦੇਖਦੇ ਆ ਇਹ ਅੱਖਾਂ ਨਾਲ ਨਹੀਂ ਦੇਖਦੇ, ਕੰਨਾਂ ਨਾਲ ਦੇਖਦੇ ਆ। ਇਹ ਕਿਵੇਂ ਕੰਨਾਂ ਨਾਲ ਦੇਖਦੇ ਆ? ਇਸ ਕਿਸਮ ਦੀਆਂ ਗੱਲਾਂ ਇਸ ਪ੍ਰੋਗਰਾਮ ਵਿੱਚ ਆਪਾਂ ਕਰਿਆ ਕਰਾਂਗੇ। ਤੇ ਅੱਜ ਦਾ ਜਿਹੜਾ ਪ੍ਰਸ਼ਨ ਹੈ ਉਹ ਇਹ ਕਿ ਧਰਤੀ 'ਤੇ ਸਭ ਤੋਂ ਵੱਡਾ ਜਾਨਵਰ ਕਿਹੜਾ ਹੈ? ਤਾਂ ਦੋਸਤੋ, ਸਭ ਤੋਂ ਵੱਡਾ ਜਾਨਵਰ ਆ ਨੀਲੀ ਵੇਲ। ਵੇਲ ਮੱਛੀ ਸਭ ਤੋਂ ਵੱਡੀ ਆ।
ਹਾਂ, ਹੈਰਾਨੀ ਵਾਲੀ ਗੱਲ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ, ਧਰਤੀ ਉੱਪਰਲੇ ਅਜੋਕੇ ਜੀਵਾਂ ਤੋਂ ਤਾਂ ਵੱਡੀ ਆ, ਇਹ ਹਾਥੀਆਂ ਤੋਂ ਤਾਂ ਵੱਡੀ ਆ, ਪਰ ਪ੍ਰਿਥਵੀ ਉੱਪਰ ਪਹਿਲਾਂ ਵੀ ਐਡੇ ਵੱਡੇ ਆਕਾਰ ਦਾ ਜੀਵ ਨਹੀਂ ਕੋਈ ਹੋਇਆ। ਲੱਗਦਾ ਕਿ ਜਿਹੜੇ ਡਾਇਨਾਸੌਰ ਆ ਬਹੁਤ ਵੱਡੇ ਆ, ਉਹਨਾਂ ਦੇ ਜਿਹੜੇ ਸਾਨੂੰ ਅਵਸ਼ੇਸ਼ ਪ੍ਰਾਪਤ ਹੋਏ ਆ, ਫੋਸਲ ਪ੍ਰਾਪਤ ਹੋਏ ਆ, ਉਹ ਉਹਨਾਂ ਤੋਂ ਵੀ ਵੱਡਾ ਹੈ। ਇਹਦੀ ਜਿਹੜੀ ਔਸਤ ਲੰਬਾਈ ਹੈ ਨਾ, ਉਹ ਕੋਈ 27-28 ਮੀਟਰ ਹੁੰਦੀ ਹੈ, ਯਾਨੀ 91-92 ਫੁੱਟ ਹੁੰਦੀ ਹੈ। ਤੇ ਵੈਸੇ ਜੇ ਆਪਾਂ ਵੇਖੀਏ ਤਾਂ ਜਿਹੜਾ ਸਭ ਤੋਂ ਲੰਬਾ ਹੁਣ ਤੱਕ ਵੇਲ ਮਿਲਿਆ, ਵੇਲ ਮੱਛੀ ਮਿਲੀ ਹੈ, ਉਹ 34 ਮੀਟਰ ਲੰਬੀ ਹੈ। ਜਿਹੜਾ ਰਿਕਾਰਡ ਆ 34 ਮੀਟਰ ਲੰਬੀ। ਤੁਸੀਂ ਹੈਰਾਨ ਵੇਖੋ ਕਿ 34 ਮੀਟਰ ਕਿੰਨਾ ਹੁੰਦਾ। ਇਹਦਾ ਔਸਤ ਜਿਹੜਾ ਭਾਰ ਹੈਗਾ ਉਹ 187 ਟਨ ਦੇ ਨੇੜੇ ਤੇੜੇ ਹੁੰਦਾ। ਕਿੰਨਾ ਕੁ ਹੁੰਦਾ 187 ਟਨ? 190 ਟਨ ਵੀ ਹੋ ਸਕਦਾ, 35 ਹਾਥੀਆਂ ਦੇ ਬਰਾਬਰ, ਜਾਂ ਇਉਂ ਸਮਝ ਲਓ ਕਿ ਜੇ ਕਿਤੇ 2500 ਆਦਮੀਆਂ ਦੇ ਭਾਰ ਦੇ ਬਰਾਬਰ। ਤੇ ਹੁਣ ਫਿਰ ਐਡਾ ਵੱਡਾ ਜਿਹੜਾ ਜਾਨਵਰ ਆ, ਉਹਦਾ ਦਿਲ ਕਿੱਡਾ ਕੁ ਹੋਊਗਾ? ਮਰੂਤੀ ਕਾਰ ਜਿੰਨਾ ਤਾਂ ਇਹਦਾ ਦਿਲ ਹੁੰਦਾ ਹੈ। 75 ਲੀਟਰ ਖੂਨ, 75-100 ਲੀਟਰ ਖੂਨ ਨੂੰ ਇਹ ਸਾਰੇ ਸਰੀਰ 'ਚ ਭੇਜਦਾ ਰਹਿੰਦਾ। ਆਕਾਰ ਤੋਂ ਇਲਾਵਾ ਨਾ ਇਹ ਹੋਰ ਕਈ ਪੱਖਾਂ ਤੋਂ ਵੀ ਬੜਾ ਦਿਲਚਸਪ ਆ। ਹੁਣ ਇਹਦੇ ਨਾਲ ਸ਼ਬਦ ਲੱਗਦਾ ਕਿ ਵੇਲ ਮੱਛੀ, ਤੇ ਲੱਗਦਾ ਹੈ ਕਿ ਸ਼ਾਇਦ ਇਹ ਮੱਛੀ ਹੋਵੇ, ਪਰ ਇਹ ਮੱਛੀ ਨਹੀਂ ਹੈ। ਇਹ ਤਾਂ ਦੁੱਧ ਚੁੰਘਾਉਣ ਵਾਲਾ ਜੀਵ ਆ, ਜਿਨ੍ਹਾਂ ਨੂੰ ਅਸੀਂ ਮੈਮਲਸ ਕਹਿੰਦੇ ਹਾਂ, ਥਣਧਾਰੀ ਜੀਵ ਆ ਇਹ। ਸਮੁੰਦਰ 'ਚ ਰਹਿਣ ਸਦਕਾ ਇਹਦਾ ਸਰੀਰ ਆ ਜਿਹੜਾ ਉਹ ਮੱਛੀ ਵਰਗਾ ਬਣ ਗਿਆ। ਇਹ ਦੁੱਧ ਵੀ ਨਾ ਕੋਈ ਥੋੜ੍ਹਾ ਜਿਹਾ ਨਹੀਂ ਦਿੰਦੀ ਕਿ ਐਵੇਂ ਦੁੱਧ ਥੋੜ੍ਹਾ ਜਿਹਾ ਦਿੰਦੇ। ਹਰ ਰੋਜ਼ ਪਤਾ ਕਿੰਨਾ ਦੁੱਧ ਦਿੰਦੀ ਹੈ? 3 ਟਨ। ਇਹਦੇ ਇੱਕ ਬੱਚੇ ਨੂੰ ਨਾ ਅੱਧਾ ਕੁ ਟਨ ਤਾਂ ਹਰ ਰੋਜ਼ ਦੁੱਧ ਚਾਹੀਦਾ ਹੈ, ਤੇ ਅੱਧਾ ਜਿਹੜਾ ਟਨ ਦੁੱਧ ਪੀਣ ਵਾਲੇ ਬੱਚੇ ਦਾ ਭਾਰ ਰੋਜ਼ਾਨਾ ਨਾ 1 ਕੁਆਂਟਲ ਤੋਂ ਵੀ ਵੱਧ ਜਾਂਦਾ। ਦੁੱਧ ਚੁੰਘਾਉਣ ਵਾਲਾ ਜਾਨਵਰ ਹੋਣ ਕਰਕੇ ਜਿਹੜੀ ਮੱਛੀ ਆ ਨਾ, ਇਹ ਪਾਣੀ ਵਿੱਚ ਹੀ ਸਾਹ ਨਹੀਂ ਲੈ ਸਕਦੀ। ਮੱਛੀਆਂ ਤਾਂ ਪਾਣੀ ਦੇ ਵਿੱਚ ਡੁੱਬੀਆਂ ਹੀ ਸਾਹ ਲੈ ਲੈਂਦੀਆਂ, ਪਰ ਇਹ ਉਵੇਂ ਸਾਹ ਨਹੀਂ ਲੈ ਸਕਦੀ। ਸਾਹ ਲੈਣ ਲਈ ਨਾ ਇਹਨੂੰ ਪਾਣੀ ਦੇ ਉੱਪਰ ਆਉਣਾ ਪੈਂਦਾ, ਸਤ੍ਹਾ ਤੇ ਆਉਣਾ ਪੈਂਦਾ, ਤਲ ਤੇ ਆਉਣਾ ਪੈਂਦਾ। ਇਹ ਵੱਡਾ ਸਾਰਾ ਸਾਹ ਖਿੱਚਦੀ ਹੈ ਤੇ ਇਹ ਸਾਹ ਕਈ ਵਾਰ ਘੰਟਾ ਘੰਟਾ ਭਰ ਇਹ ਪਾਣੀ ਦੇ ਵਿੱਚ ਹੀ ਤੁਰੀ ਫਿਰਦੀ ਆ, ਇਹਨੂੰ ਦੁਬਾਰਾ ਸਾਹ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਇੰਨੀ ਹਵਾ ਭਰ ਲੈਂਦੀ ਹੈ।
ਹਵਾ ਵਿੱਚ ਸਾਹ ਲੈਣ ਦੇ ਬਾਵਜੂਦ ਇਹ ਪਾਣੀ ਤੋਂ ਬਾਹਰ ਨਹੀਂ ਰਹਿ ਸਕਦੀ। ਪਰ ਗੱਲ ਇਹ ਆ, ਕਿਉਂ ਨਹੀਂ ਰਹਿ ਸਕਦੀ? ਕਾਰਨ ਉਹਦਾ ਹੋਰ ਆ ਕਿ ਇਹਦਾ ਐਡਾ ਵੱਡਾ ਸਰੀਰ ਆ ਕਿ ਉਹ ਪਾਣੀ 'ਚ ਹੀ ਰਹਿ ਸਕਦਾ। ਜੇ ਪਾਣੀ ਤੋਂ ਬਾਹਰ ਆ ਜੇ ਨਾ, ਤਾਂ ਆਪਦੇ ਭਾਰ ਨਾਲ ਹੀ ਇਹਦਾ ਸਰੀਰ ਫਿੱਸ ਜਾਂਦਾ ਤੇ ਇਹਦੀ ਮੌਤ ਹੋ ਜਾਂਦੀ ਹੈ। ਕਈ ਵਾਰ ਨਾ ਅਜਿਹਾ ਹੁੰਦਾ ਕਿ ਜਦੋਂ ਕਿਤੇ ਪਾਣੀ ਦੀ ਵੱਡੀ ਛੱਲ ਆਵੇ, ਜਿਵੇਂ ਸੁਨਾਮੀ ਆ ਗਈ ਜਾਂ ਜਵਾਰ ਭਾਟਾ ਇੱਕਦਮ ਚੜ੍ਹ ਗਿਆ, ਤਾਂ ਪਾਣੀ ਦੀ ਛੱਲ ਨਾਲ ਨਾ ਵੇਲ ਕਿਨਾਰੇ ਤੇ ਆ ਜਾਂਦੀ ਹੈ ਤੇ ਫਿਰ ਜਿਹੜੀ ਇਹ ਛੱਲ ਉਹ ਵਾਪਸ ਮੁੜ ਜਾਂਦੀ ਹੈ ਤੇ ਇਹ ਤੋਂ ਫਿਰ ਵਾਪਸ ਨਹੀਂ ਮੁੜਿਆ ਰਹਿੰਦਾ। ਤੇ ਇਹ ਜੇ ਕਿਨਾਰੇ ਦੇ ਉੱਤੇ ਹੀ ਜੇ ਕਿਤੇ ਰਹਿ ਜੇ ਤਾਂ ਉੱਥੇ ਸਰੀਰ ਆਪਦੇ ਭਾਰ ਨਾਲ ਹੀ ਨਾ ਇਹ ਢਹਿ ਜਾਂਦਾ, ਇਹ ਮਰ ਜਾਂਦੀ ਹੈ। ਇਹ ਵੀ ਹੈਰਾਨੀ ਗੱਲ ਆ ਕਿ ਖਾਣ ਨੂੰ ਨਾ ਕੋਈ ਵੱਡੇ ਜਾਨਵਰ ਨਹੀਂ ਖਾਂਦੀ, ਮੱਛੀਆਂ ਖਾਂਦੀ ਆ ਜਾਂ ਹੋਰ ਜਿਹਨੂੰ ਕਹਿ ਸਕਦੇ ਆ ਕਿ ਸਮੁੰਦਰ ਵਿੱਚ ਰਹਿਣ ਵਾਲੇ ਜੀਵਾਂ ਨੂੰ ਖਾ ਜਾਂਦੀ ਆ, ਪਰ ਇਹਦਾ ਖਾਣ ਦਾ ਢੰਗ ਵੀ ਬੜਾ ਨਿਰਾਲਾ ਹੈ। ਇਹ ਮੂੰਹ ਖੋਲ੍ਹ ਲੈਂਦੀ ਆ, ਬਹੁਤ ਸਾਰਾ ਪਾਣੀ ਮੂੰਹ 'ਚ ਭਰ ਲੈਂਦੀ ਆ, ਪਾਣੀ ਬਾਹਰ ਨਿਕਲ ਜਾਂਦਾ, ਜਿਹੜੇ ਛੋਟੇ ਛੋਟੇ ਜੀਵ ਆ ਉਹ ਅੰਦਰ ਹੀ ਰਹਿ ਜਾਂਦੇ ਆ। ਤੁਸੀਂ ਵੇਖਿਆ ਹੋਣਾ ਇਹਦੇ ਜਬਾੜੇ ਆ ਨਾ ਜਿਹੜੇ, ਉਹਦੇ ਵਿੱਚ ਜਿਹੜੇ ਦੰਦ ਨੇ ਉਹ ਕੰਘੇ ਵਰਗੇ ਨੇ। ਇਹਦੀ ਇੱਕ ਹੋਰ ਖਾਸੀਅਤ ਹੈ ਕਿ ਬੋਲ ਸਕਦੀ ਆ। ਹੈਰਾਨੀ ਵਾਲੀ ਗੱਲ ਆ ਕਿ ਜਿਵੇਂ ਜਾਨਵਰ ਆਵਾਜ਼ਾਂ ਕੱਢਦੇ ਉਵੇਂ ਆਵਾਜ਼ਾਂ ਕੱਢਦੀ, ਪਰ ਇਹਦੀਆਂ ਆਵਾਜ਼ਾਂ 'ਚ ਇੱਕ ਆਵਾਜ਼ ਤੋਂ ਦੂਜੀ ਆਵਾਜ਼ ਹੈ ਨਾ ਜਿਹੜੀ, ਉਹ ਫਰਕ 'ਚ ਬਹੁਤ ਹੁੰਦੀ ਹੈ, ਪਛਾਣੀ ਜਾ ਸਕਦੀ ਹੈ। ਇਹ ਬੋਲ ਕੇ ਸੰਪਰਕ ਕਰਦੀਆਂ, ਇਹਨਾਂ ਦੀ ਆਵਾਜ਼ ਬਹੁਤ ਨਾ ਪਿਆਰੀ ਹੁੰਦੀ ਹੈ। ਇਸੇ ਕਰਕੇ ਇਹਨਾਂ ਨੂੰ ਕਈ ਵਾਰੀ ਨਾ ਵੇਲ Song ਵੀ ਕਿਹਾ ਜਾਂਦਾ ਹੈਗਾ, ਵੇਲਾਂ ਦੇ ਗੀਤ ਵੀ ਕਿਹਾ ਜਾਂਦਾ। ਅੰਗਰੇਜ਼ੀ ਦੇ ਵਿੱਚ ਤਾਂ ਇੱਕ ਮੁਹਾਵਰਾ ਨਾ ਕਿ ਮੱਛੀਆਂ ਨਹੀਂ ਬੋਲਦੀਆਂ, ਐਜ਼ ਕੁਇਟ ਐਜ਼ ਫਿਸ਼, ਪਰ ਵੇਲ ਮੱਛੀ ਤੇ ਭਾਈ ਬੋਲਦੀ ਆ। ਪਰ ਭਾਈ ਇਹ ਵੇਲ ਹੈ ਜਿਹੜੀ ਹੈ ਹੀ ਨਹੀਂ, ਇਹ ਉਹ ਮੱਛੀ ਤਾਂ ਹੈ ਹੀ ਇਹ ਵੱਖਰੀ ਚੀਜ਼, ਇਸ ਕਰਕੇ ਭਾਈ ਇਹ ਬੋਲੂਗੀ ਤਾਂ ਸਹੀ। ਹੈਰਾਨੀ ਵਾਲੀਆਂ ਗੱਲਾਂ ਤਾਂ ਵੇਲ ਬਾਰੇ ਬਹੁਤ ਨੇ, ਇੰਨੀਆਂ ਕਿ ਅੱਜ ਬਹੁਤ ਨਹੀਂ। ਤਾਂ ਇਹ ਵੀ ਬੜੀ ਦਿਲਚਸਪ ਗੱਲ ਆ ਕਿ ਜਿਹੜੀ ਵੇਲ ਮੱਛੀ ਆ ਉਹ ਜਦੋਂ ਕਦੇ ਉਲਟੀ ਕਰਦੇ, ਵੋਮਿਟਿੰਗ ਕਰਦੇ, ਅਸਲ ਦੇ ਵਿੱਚ ਤਾਂ ਉਹ ਇੱਕ ਅਜੀਬ ਕਿਸਮ ਦੀ ਉਹਦੇ ਵਿੱਚੋਂ ਸੁਗੰਧ ਆਉਂਦੀ ਆ, ਉਹ ਵੀ ਬਹੁਤ ਮਹਿੰਗੀ ਹੁੰਦੀ ਆ। ਇਸ ਕਰਕੇ ਉਹਨੂੰ ਜਿਹਨੂੰ ਕਹਿੰਦੇ ਆ ਕਿ ਲਿਕੁਇਡ ਗੋਲਡ ਵੀ ਕਿਹਾ ਜਾਂਦਾ ਹੈਗਾ, ਕਿਉਂਕਿ ਉਹ ਅਤਰ ਸੈਂਟ ਬਣਾਉਣ ਦੇ ਕੰਮ ਆਉਂਦੀ ਆ। ਤਾਂ ਵੇਲ ਮੱਛੀ ਆ ਜਿਹੜੀ, ਉਹ ਦੁਨੀਆ ਦਾ ਸਭ ਤੋਂ ਵੱਡਾ ਜਿਉਂਦਾ ਜਾਗਦਾ ਅੱਜ ਮੌਜੂਦ ਜਾਨਵਰ ਆ। ਤੇ ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ? ਤੇ ਜੇ ਇਹੀ ਜਾਣਕਾਰੀ ਅਸੀਂ ਸਮੇਂ-ਸਮੇਂ ਸਿਰ ਤੁਹਾਨੂੰ ਹੋਰ ਵੀ ਦਿੰਦੇ ਰਿਹਾ ਕਰਾਂਗੇ।
ਤੁਸੀਂ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਚੈਨਲ ਦੇ ਰਾਹੀਂ ਅਜਿਹੀਆਂ ਦਿਲਚਸਪ ਜਿਹੜੀਆਂ ਹੈਗੀਆਂ ਜਾਣਕਾਰੀਆਂ, ਉਹ ਤੁਸੀਂ ਪ੍ਰਾਪਤ ਕਰੋ, ਅੱਗੇ ਬੱਚਿਆਂ ਨਾਲ ਸਾਂਝੇ ਕਰੋ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਆ, ਇਹ ਬੁਨਿਆਦੀ ਤੌਰ ਤੇ ਉਹਨਾਂ ਵਿਅਕਤੀਆਂ ਲਈ ਆ ਕਿ ਜਿਹੜੇ 10ਵੀਂ ਜਮਾਤ ਤੱਕ ਵਿਗਿਆਨ ਪੜ੍ਹੇ ਹੋਣ ਚਾਹੇ ਨਾ ਪੜ੍ਹੇ ਹੋਣ, ਉਹਨਾਂ ਨੂੰ ਜਾਣਕਾਰੀ ਦੇਣ ਲਈ, ਬੱਚਿਆਂ ਨੂੰ ਜਾਣਕਾਰੀ ਦੇਣ ਲਈ ਤੇ ਦੁਨੀਆ ਦੀਆਂ ਜਿਹੜੀਆਂ ਦਿਲਚਸਪ ਗੱਲਾਂ ਉਹਨਾਂ ਦੇ ਪਿੱਛੇ ਕਾਰਜਸ਼ੀਲ ਵਿਗਿਆਨਕ ਸੱਚ ਨੂੰ, ਵਿਗਿਆਨਕ ਸੋਚ ਨੂੰ ਉਜਾਗਰ ਕਰਨ ਲਈ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈਗਾ। ਵੈਸੇ ਤੁਸੀਂ ਇਹ ਕਿਤਾਬ ਵੀ ਪੜ੍ਹ ਸਕਦੇ ਹੈਗੇ ਆ ਵੀ ਇਹ ਕਿਤਾਬ ਆ ਜਿਹੜੀ, ਇਹ ਤੁਸੀਂ ਇਹਨੂੰ ਪੜ੍ਹ ਸਕਦੇ ਹੈਗੇ ਆ, ਉੜਦੀ ਮੱਛੀ। ਇਹਨੂੰ ਤਰਕਸ਼ੀਲ ਸੁਸਾਇਟੀ ਪੰਜਾਬ ਨੇ ਪ੍ਰਕਾਸ਼ਿਤ ਕੀਤਾ ਹੈਗਾ, ਉੜਦੀ ਮੱਛੀ ਜੀ।